ਇਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਉਹਦੇ ਨਾਲ ਬੱਚੇ ਨਾਲ ਕੀਤਾ ਗਿਆ, ਕੋਹ ਕੋਹ ਕੇ ਸਰ ਮਾਰਿਆ ਗਿਆ ਉਹਨੂੰ। ਸਰ ਉੱਨੀ ਸਾਲ ਉਮਰ ਹੈ। ਨਹੀਂ ਜੀ, ਕੁਆਰਾ ਹੈ।
ਵੱਡੀ ਖਬਰ ਅੰਮ੍ਰਿਤਸਰ ਦਿਹਾਤੀ ਤੋਂ ਸਾਹਮਣੇ ਆਈ ਹੈ, ਜਿੱਥੇ ਕਈ ਦਿਨਾਂ ਤੋਂ ਲਾਪਤਾ ਹੋਏ ਨੌਜਵਾਨ ਦੀ ਲਾਸ਼ ਜੰਗਲਾਂ ਵਿੱਚ ਦੱਬੀ ਹੋਈ ਮਿਲੀ ਹੈ। ਦਰਅਸਲ ਕੁਝ ਲੋਕ ਆਪਣੇ ਸ਼ਿਕਾਰੀ ਕੁੱਤਿਆਂ ਨੂੰ ਲੈ ਕੇ ਜੰਗਲ ਦੇ ਵਿੱਚ ਸ਼ਿਕਾਰ ਕਰਨ ਲਈ ਗਏ ਸਨ, ਤਾਂ ਉਹਨਾਂ ਨੇ ਇਹ ਲਾਸ਼ ਉੱਥੇ ਮਿੱਟੀ ਵਿੱਚ ਦੱਬੀ ਹੋਈ ਦੇਖੀ, ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ। ਮਾਮਲਾ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਥਾਣਾ ਘਰਿੰਡਾ ਦਾ ਹੈ, ਜਿੱਥੋਂ ਦੇ ਪਿੰਡ ਭੈਣੀ ਰਾਜਪੂਤਾਂ ਦਾ ਇੱਕ ਉੱਨੀ ਸਾਲਾ ਨੌਜਵਾਨ ਜਸਵਿੰਦਰ ਸਿੰਘ ਸੋਲਾਂ ਦਸੰਬਰ ਨੂੰ ਘਰੋਂ ਲਾਪਤਾ ਹੋ ਗਿਆ ਸੀ। ਪਰਿਵਾਰ ਵਾਲਿਆਂ ਨੇ ਉਸ ਦੀ ਕਾਫੀ ਥਾਂ ਭਾਲ ਕੀਤੀ, ਪਰ ਉਹ ਕਿਤੇ ਨਹੀਂ ਮਿਲਿਆ। ਆਖਰਕਾਰ ਜੰਗਲ ਦੇ ਵਿੱਚ ਆਪਣੇ ਸ਼ਿਕਾਰੀ ਕੁੱਤਿਆਂ ਨਾਲ ਸ਼ਿਕਾਰ ਕਰਨ ਗਏ ਕੁਝ ਲੋਕਾਂ ਨੂੰ ਉਸ ਦੀ ਲਾਸ਼ ਮਿੱਟੀ ਹੇਠਾਂ ਦੱਬੀ ਹੋਈ ਮਿਲੀ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਪਰਿਵਾਰ ਨੂੰ ਸ਼ਨਾਖਤ ਲਈ ਬੁਲਾਇਆ ਗਿਆ। ਹੁਣ ਮ੍ਰਿਤਕ ਨੌਜਵਾਨ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸਰ, ਇਹ ਨਾ ਸੋਲਾਂ ਤਰੀਕ ਨੂੰ ਸੰਗਰਾਂਦ ਵਾਲੇ ਦਿਨ ਸ਼ੁੱਕਰਵਾਰ ਸ਼ਾਮ ਨੂੰ ਸਾਢੇ ਪੰਜ ਵਜੇ ਦੇ ਕਰੀਬ ਘਰੋਂ ਗਿਆ ਵਾ। ਇਹਦੇ ਅ, ਸਪਲੈਂਡਰ ਮੋਟਰਸਾਈਕਲ ਆ, ਪੀ ਬੀ ਛਿਆਲੀ ਏ ਸੀ ਤਰਵੰਜਾ ਪੰਜਾਹ ਨੰਬਰ ਮੋਟਰਸਾਈਕਲ। ਇੱਕ ਇਹਦੇ ਕੋਲ ਮੋਬਾਇਲ ਫੋਨ ਆ ਜੀ, ਆਈਫੋਨ। ਇਹ ਸਰ ਲੈ ਕੇ ਘਰੋਂ ਗਿਆ ਵਾ ਤੇ ਰਾਤ ਭਰ, ਮਤਲਬ ਕਿ ਅਲੱਗ ਆ ਇਹਨਾਂ ਦਾ ਘਰ ਸਾਡੇ ਨਾਲੋਂ, ਰਾਤ ਭਰ ਇਹ ਘਰ ਨਹੀਂ ਆਇਆ। ਇਹ ਵੇਟ ਕਰਾਤ ਕਰਦਾ ਰਿਹਾ ਵਾ ਉਹਦੀ, ਤੇ ਸਵੇਰ ਹੋਣ ਤੇ ਇਹਨੇ ਸਾਨੂੰ ਦੱਸਿਆ ਕਿ ਆਹ ਗੱਲ ਹੋਈ ਆ, ਮੇਰਾ ਜਿਹੜਾ ਵਾ ਬੇਟਾ ਉਹ ਘਰੇ ਨਹੀਂ ਆਇਆ। ਭੌਂ ਕੇ ਮਤਲਬ ਕਿ ਹਫਤੇ ਬਾਅਦ ਸ਼ੁੱਕਰਵਾਰ ਹੀ ਸ਼ਾਮ ਨੂੰ ਸਾਡੇ ਪਿੰਡ ਦੇ ਜਿਹੜੇ ਕੁਝ ਵਿਅਕਤੀ ਸੀ, ਉਹ ਕੁੱਤਿਆਂ ਦੇ ਨਾਲ ਸ਼ਿਕਾਰ ਖੇਡਣ ਆਏ ਤੇ ਉਹਨਾਂ ਨੇ ਜਾ ਕੇ ਤੇ ਪਿੰਡ ਜਾ ਕੇ ਸਰਪੰਚ ਨੂੰ ਇਤਲਾਹ ਕੀਤੀ ਆ ਕਿ ਉੱਥੇ ਜਿਹੜੀ ਡੈੱਡ ਬੋਡੀ ਉਹ ਮ- ਮਤਲਬ ਹੈਗੀ ਆ ਕਿਸੇ ਇਨਸਾਨ ਦੀ, ਤੇ ਉਹਦੀ ਜਾ ਕੇ ਤੇ ਵੇਖੀਏ। ਤੇ ਸਰਪੰਚ ਸਾਹਿਬ ਨੇ ਅਫਸਰ ਸਾਹਿਬਾਨਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਵੀ ਜਿਹੜਾ ਵਾ ਸੂਚਿਤ ਕੀਤਾ ਵਾ, ਨਾਲ ਬੀ ਐਸ ਐਫ ਦੇ ਜਵਾਨ ਵੀ ਸੀ। ਤੇ ਫਿਰ ਉਹਨਾਂ ਨੇ ਆ ਕੇ ਤੇ ਮਤਲਬ ਇਹਨੇ ਵੀਰ ਨੇ, ਜਿਹਦਾ ਬੇਟਾ ਸੀ, ਇਹਨੇ ਉਹਦੇ ਬੂਟ ਦੀ ਸ਼ਨਾਖਤ ਕੀਤੀ ਆ ਕਿ ਬੂਟ ਮੇਰੇ ਲੜਕੇ ਦਾ ਹੈ, ਮਫਲਰ ਅ, ਜਿਹੜਾ ਗਲ 'ਚ ਪਾਇਆ ਉਹ ਮੇਰੇ ਲੜਕੇ ਦਾ ਹੈ, ਲਾਗੇ ਪਿਆ ਸੀ, ਟੋਪੀ ਜਿਹੜੀ ਉਹ ਮੇਰੇ ਲੜਕੇ ਦੀ ਹੈ। ਹਾਂਜੀ, ਇਸ ਤਰ੍ਹਾਂ ਸ਼ਨਾਖਤ ਹੋਈ ਹੈ ਜੀ। ਤੇ ਅੱਜ ਜਦੋਂ ਡੈੱਡ ਬੋਡੀ ਉਹਦੀ ਅਫਸਰ ਸਾਹਿਬਾਨ, ਉੱਚ ਅਫਸਰ ਆਏ ਨੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਤਹਿਸੀਲਦਾਰ ਸਾਹਿਬ ਆਏ ਨੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਇਹ ਬੋਡੀ ਮਤਲਬ ਪੁੱਟੀ ਗਈ ਆ ਤੇ ਉਹਦੇ ਵਿੱਚ ਉਹਦੇ ਸੱਜੇ ਹੱਥ 'ਤੇ ਟੈਟੂ ਸੀ, ਉਹ ਟੈਟੂ ਦਾ ਨਿਸ਼ਾਨ ਵੀ ਜਿਹੜਾ ਉਹ ਮਿਲਿਆ ਜੀ।
ਇਸ ਕਰਕੇ ਉਹਦੀ ਸ਼ਨਾਖਤ ਹੋ ਗਈ ਆ ਕਿ ਉਹ ਇਹਨਾਂ ਦਾ ਬੇਟਾ ਜਸਵਿੰਦਰ ਸਿੰਘ ਸੀ।
ਹੁਣ ਕੀ ਮੰਗ ਕਰਦੇ ਹੋ?
ਸਰ, ਮੰਗ ਇਹੋ ਕਰਦੇ ਆ, ਜਿਸ ਵੀ ਇਨਸਾਨ ਨੇ ਕੀਤਾ ਹੈ, ਅਸੀਂ ਆਨੇ ਨਜਾਇਜ਼ ਨਹੀਂ ਕਿਸੇ ਨਾਲ ਹੋਣੀ ਚਾਹੀਦੀ। ਜਿਸ ਇਨਸਾਨ ਨੇ ਵੀ ਕੀਤਾ ਹੈ, ਇਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਉਹਦੇ ਨਾਲ ਬੱਚੇ ਨਾਲ ਕੀਤਾ ਗਿਆ, ਕੋਹ ਕੋਹ ਕੇ ਸਰ ਮਾਰਿਆ ਗਿਆ ਉਹਨੂੰ ਜੀ।
ਉਧਰ ਜਦੋਂ ਇਸ ਸੰਬੰਧੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਐਸਐਚਓ ਨੇ ਦੱਸਿਆ ਕਿ ਪਰਿਵਾਰ ਨੇ ਲਾਸ਼ ਦੀ ਸ਼ਨਾਖਤ ਕਰ ਲਈ ਹੈ। ਹੁਣ ਲਾਸ਼ ਦੀ ਪੋਸਟਮਾਰਟਮ ਮਗਰੋਂ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਨਾ ਜਸਵਿੰਦਰ ਸਿੰਘ ਹੈ, ਇੱਥੋਂ ਵਾਸੀ ਭੈਣੀ ਰਾਜਪੂਤਾਂ ਦਾ, ਉੱਨੀ ਸਾਲ ਦਾ ਮੁੰਡਾ ਵਾ।
ਹੂੰ
ਇਹ ਕੁਛ ਦਿਨ ਪਹਿਲਾਂ ਇਹ ਪਿੰਡ ਚੋਂ ਲਾਪਤਾ ਹੋਇਆ ਸੀ, ਜਿਹਦੀ ਲਾਪਤਾ ਦੀ ਇਤਲਾਹ ਸਾਨੂੰ ਮਿਲੀ ਤੇ ਆਪਾਂ ਇਹਦੀ ਗੁੰਮਸ਼ੁਦਗੀ ਪਾਈ ਸੀ, ਜਿਹਦੀ ਅੱਜ ਇੱਥੋਂ ਡੈੱਡ ਬੋਡੀ ਬਰਾਮਦ ਹੋਈ ਆ, ਜੋ ਪੋਸਟਮਾਰਟਮ ਕਰਕੇ ਅਸਲ ਮੌਤ ਦਾ ਵਜ੍ਹਾ ਜਿਹੜੀ ਆਪਾਂ ਤੋਂ ਜਾਣੂ ਕਰਵਾਇਆ ਜਾਊਗਾ ਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਹੂੰ ਪਤਾ ਲੱਗਾ ਕਿਉਂ ਮਾਰਿਆ ਗਿਆ, ਕਿੰਨੇ ਮਾਰਿਆ ਸੀ?
ਅਜੇ ਤੱਕ ਜੇ ਵਜ੍ਹਾ ਰੰਜਿਸ਼ ਜਾਂ ਜਿਨ੍ਹਾਂ ਨੇ ਮਾਰਿਆ ਉਹ ਸਾਹਮਣੇ ਨਹੀਂ ਆਏ, ਪਰ ਬਹੁਤ ਜਲਦ ਸਾਹਮਣੇ ਆ ਜਾਊਗਾ।
ਤੇ ਕਿਸ ਹਾਲਾਤ ਦੇ ਵਿੱਚ ਡੈੱਡ ਬੋਡੀ ਮਿਲੀ?
ਡੈੱਡ ਬੋਡੀ ਕਾਫੀ ਟਾਈਮ ਪਹਿਲਾਂ, ਦੋ ਤਿੰਨ ਦਿਨ ਪਹਿਲਾਂ ਦੱਬੀ ਗਈ ਹੈ। ਬਾਕੀ ਪੋਸਟਮਾਰਟਮ ਤੇ ਵੇਖ ਕੇ ਪਤਾ ਲੱਗੂਗਾ ਕਿ ਕਾਰਨ ਕੀ ਹੈ, ਕਿੱਦਾਂ ਮਰਿਆ ਵਾ।
ਹੂੰ ਹੂੰ ਤੇ ਪਰਿਵਾਰਾਂ ਨੂੰ ਕੋਈ ਦੱਸਿਆ ਵੀ ਕਿਤੇ ਸ਼ੱਕ ਹੈ ਜਾਂ?
ਪਰਿਵਾਰ ਵਾਲਿਆਂ ਨੇ ਹਾਲੀ ਕਿਸੇ ਤੇ ਐਂ ਸਿੱਧੀ ਉਂਗਲੀ ਨਹੀਂ ਚੱਕੀ।
ਹੂੰ
ਉਹ ਆਪਾਂ ਕਾਲ ਡਿਟੇਲਾਂ ਕਢਾਈਆਂ ਨੇ, ਬਾਕੀ ਜਿੱਦਾਂ ਡੰਪ ਦੇ ਜਾਂ ਹੋਰ ਕੋਈ ਸਾਹਮਣੇ ਚੀਜ਼ ਆਉਂਦੀ ਹੈ ਤੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕੋਈ ਲੜਕੀ ਦਾ ਮਾਮਲਾ ਜਾਂ ਕੋਈ ਪੁਰਾਣੀ ਰੰਜਿਸ਼ ਸੀ ਕਿਸੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਦੱਸ ਦਈਏ ਕਿ ਮ੍ਰਿਤਕ ਜਸਵਿੰਦਰ ਸਿੰਘ ਅਜੇ ਕੁਆਰਾ ਸੀ ਅਤੇ ਘਰੋਂ ਮੋਟਰਸਾਈਕਲ ਅਤੇ ਮੋਬਾਈਲ ਸਮੇਤ ਨਿਕਲਿਆ ਸੀ, ਪਰ ਮੁੜ ਕੇ ਘਰ ਵਾਪਸ ਨਹੀਂ ਪਰਤਿਆ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਕਾਤਲਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਹਿਮਾਂਸ਼ੂ ਸ਼ਰਮਾ ਦੀ ਰਿਪੋਰਟ, Hamdard T V.
Sir, ਚਾਕੂ ਮਾਰੇ ਗਏ, ਇੱਟਾਂ ਦੇ ਨਾਲ ਮਾਰਿਆ ਗਿਆ, ਬਹੁਤ ਕੋਹ ਕੋਹ ਕੇ ਬੱਚੇ ਨੂੰ ਮਾਰਿਆ। ਅਸੀਂ ਇਹੋ ਆਨੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਤਾਂ ਕਿ ਅੱਗੇ ਤੋਂ ਕਿਸੇ ਨਾਲ ਵੀ ਇਲਾਕੇ ਵਿੱਚ ਇਹੋ ਜਿਹਾ ਕੰਮ ਨਾ ਹੋਵੇ ਜੀ।